ਗਾਂਹ ਪੀੜ੍ਹੀ ਆਉਣ ਵਾਲੀ ਨੂੰ ਸਿੱਖਿਆ ਮੱਤ ਇਹੋ ਵੀ ਨਸ਼ਿਆਂ ਨਸ਼ਿਆਂ ਤੋਂ ਬਚਾਅ ਕਰੋ ਤੇ ਬਚਾਓ ਸਾਰੇ ਪਿੰਡਾਂ ਨੂੰ, ਬੇਨਤੀ ਕੀਤੀ ਜਾਂਦੀ ਹੈ।
ਕਸਬਾ ਭਿੰਡੀ ਸੈਦਾਂ ਦੇ ਨਾਲ ਲੱਗਦੇ ਪਿੰਡ ਝੁੱਜ ਵਿਖੇ ਧੰਨ ਬਾਬਾ ਬੋਹੜ ਪੀਰ ਦੀ ਦਰਗਾਹ ਤੇ ਮੇਲਾ ਮੁੱਖ ਸੇਵਾਦਾਰ ਬਾਬਾ ਸੂਰਤ ਸਿੰਘ, ਮੇਲਾ ਕਮੇਟੀ ਅਤੇ ਪਿੰਡ ਦੇ ਸਹਿਯੋਗ ਨਾਲ ਕਰਵਾਇਆ ਗਿਆ। ਦਰਗਾਹ ਤੇ ਚਾਦਰ ਚੜਾਉਣ ਦੀ ਰਸਮ ਮੁੱਖ ਸੇਵਾਦਾਰ ਬਾਬਾ ਸੂਰਤਾ ਸਿੰਘ ਅਤੇ ਸਮੂਹ ਮੇਲਾ ਕਮੇਟੀ ਮੈਂਬਰਾਂ ਨੇ ਅਦਾ ਕੀਤੀ। ਇਸ ਮੌਕੇ ਦੌਰਾਨ ਪੰਜਾਬੀ ਸੱਭਿਆਚਾਰਕ ਦੇ ਅਖਾੜੇ ਦੇ ਵਿੱਚ ਗਾਇਕ ਸ਼ੇਰਾ ਬੋਹੜ ਵਾਲੀਆ ਤੇ ਬੀਬੀ ਨੂਰਦੀਪ ਨੇ ਲੋਕਾਂ ਦਾ ਮਨੋਰੰਜਨ ਕੀਤਾ। ਇਸ ਮੌਕੇ ਕੁਸ਼ਤੀ ਦੰਗਲ ਵੀ ਕਰਵਾਏ ਗਏ। ਕਮੈਂਟਰੀ ਦੀ ਸੇਵਾ ਕੁਲਦੀਪ ਸਿੰਘ ਤੇੜਾ ਨੇ ਨਿਭਾਈ। ਇਸ ਮੌਕੇ ਲੰਗਰ ਵੀ ਅਟੁੱਟ ਵਰਤਾਏ ਗਏ। ਇਸ ਮੌਕੇ ਮੁੱਖ ਸੇਵਾਦਾਰ ਸੂਰਤਾ ਸਿੰਘ, ਆਮ ਆਦਮੀ ਪਾਰਟੀ ਦੇ ਪ੍ਰਧਾਨ ਮਹਿੰਗਾ ਸਿੰਘ, ਬਲਵਿੰਦਰ ਸਿੰਘ, ਹਰਜੀਤ ਸਿੰਘ, ਅਨੂਪ ਸਿੰਘ, ਹਰਪਾਲ ਸਿੰਘ, ਗੁਰਜੀਤ ਸਿੰਘ ਅਤੇ ਹੋਰ ਵੀ ਕਈ ਪਿੰਡ ਵਾਸੀ ਹਾਜ਼ਰ ਸਨ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਪਿੰਡ ਚੁੱਜ ਦੀਆਂ ਹਨ, ਜਿੱਥੇ ਧੰਨ ਬਾਬਾ ਬੋਹੜ ਪੀਰ ਦੀ ਦਰਗਾਹ ਤੇ ਮੇਲਾ ਮੁੱਖ ਸੇਵਾਦਾਰ ਬਾਬਾ ਸੂਰਤਾ ਸਿੰਘ ਦੀ ਅਤੇ ਮੇਲਾ ਕਮੇਟੀ ਅਤੇ ਪਿੰਡ ਦੇ ਸਹਿਯੋਗ ਨਾਲ ਕਰਵਾਇਆ ਗਿਆ।
ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ, ਉਹਦੇ ਵਿੱਚ ਲੰਗਰ ਵੀ ਚੱਲਦੇ ਆ, ਠੰਡੇ ਪਾਣੀ ਦੀਆਂ ਛਬੀਲਾਂ ਵੀ ਚੱਲਦੀਆਂ ਅਤੇ ਕਲਾਕਾਰ ਵੀ ਆਉਂਦਾ, ਕਬੱਡੀਆਂ ਵੀ ਕਰਵਾਈ ਦੀਆਂ, ਗੇਮਾਂ ਬੱਚਿਆਂ ਦੇ, ਆਉਣ ਵਾਲੇ ਬੱਚਿਆਂ ਦਾ ਭਵਿੱਖ ਸੁਧਰ ਸਕੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਗੇਮਾਂ 'ਚ ਪੈਣ, ਅਤੇ ਇੰਨੀ ਬੇਨਤੀ ਕਰਨਾ ਚਾਹੁੰਦਾ।
ਬਾਬਾ ਬੋਹੜ ਸਾਹਿਬ ਪਿੰਡ ਝੁੰਜ ਮੇਲਾ ਮਨਾਇਆ ਜਾਂਦਾ ਹੈ ਧੁੰਮ ਧਮਾ ਕੇ, ਕੁਸ਼ਤੀਆਂ ਗ- ਗਵੱਈਆ ਵੀ ਲੱਗਾ, ਲੰਗਰ ਵੀ ਖੂਬ ਵਰਤਾਏ ਗਏ ਆ। ਗਾਂਹ ਪੀੜ੍ਹੀ ਆਉਣ ਵਾਲੀ ਨੂੰ ਸਿੱਖਿਆ ਮੱਤ ਇਹੋ ਵੀ ਨਸ਼ਿਆਂ ਨਸ਼ਿਆਂ ਤੋਂ ਬਚਾਅ ਕਰੋ ਤੇ ਬਚਾਓ ਸਾਰੇ ਪਿੰਡਾਂ ਨੂੰ, ਬੇਨਤੀ ਕੀਤੀ ਜਾਂਦੀ ਹੈ। ਵੱਧ ਚੜ੍ਹ ਕੇ ਪ੍ਰੋਗਰਾਮ ਕਰੋ ਤੇ ਸਾਰੇ ਪਿੰਡਾਂ ਦੇ ਵਿੱਚ ਇਹੋ ਹੀ ਹੁਣ ਬੱਚੇ ਗਾਂਹ ਕੁਸ਼ਤੀਆਂ ਦੇ ਲਾਲਚ ਹੋਣ, ਜਿੱਦਾਂ ਪਿੱਛੇ ਸਮਾਂ ਚੱਲਦਾ ਹੈ ਜੀ। ਹੁਣ ਤੇ ਨਸ਼ਿਆਂ ਦੇ ਜ਼ਿਆਦਾ ਪ੍ਰਬੰਧੀ ਕਰੀ ਜਾਂਦੇ ਹੋ ਨਸ਼ਿਆਂ ਦੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਮੇਲਾ ਹਰ ਸਾਲ ਦੀ ਤਰ੍ਹਾਂ ਕਰਵਾਇਆ ਜਾਂਦਾ ਬਾਬਾ ਬੋਹੜ ਪੀਰ ਜੀ ਦਾ, ਪਹਿਲੀ ਸਾਉਣ ਨੂੰ, ਦਿਨ ਮੰਗਲਵਾਰ। ਇਹਦੇ ਵਿੱਚ ਉਹ ਟੋਟਲ ਲੰਗਰ ਵੀ ਚੱਲਦੇ ਆ ਅਤੇ ਕੁਸ਼ਤੀਆਂ ਕਰਵਾਈ ਦੀਆਂ ਵੀ ਬੱਚਿਆਂ ਨੂੰ ਕੁਛ ਸਿੱਖਣ ਵਾਸਤੇ ਮਿਲੇ। ਮੰਨ ਲਓ ਕਿ ਜਿਹੜੇ ਬੱਚੇ ਨਸ਼ੇ ਵੱਲ ਨੂੰ ਜਾਂਦੇ ਆ, ਨਸ਼ੇ ਤੋਂ ਬਾਹਰ ਆਉਣ ਅਤੇ ਗੇਮਾਂ ਦੇ ਵਿੱਚ ਪੈਣ, ਕੋਈ ਨਾ ਕੋਈ ਤਰੱਕੀ ਕਰਨ। ਬਾਕੀ ਬਾਬਾ ਜੀ ਦੀ ਕਿਰਪਾ, ਬਾਬਾ ਬੋਹੜ ਪੀਰ ਜੀ ਦੀ, ਲੰਗਰ ਅਟੁੱਟ ਵਰਤਾਏ ਗਏ ਆ, ਕੁਸ਼ਤੀਆਂ ਕਰਵਾਈਆਂ ਗਈਆਂ।